ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਸੋ ਕਾਫੀ ਚਿਰ ਤੋਂ YouTube ਦੇ ਉੱਪਰ ਮੈਂ ਕਦੇ ਲਾਈਵ ਨਹੀਂ ਆਇਆ, ਵੈਸੇ Facebook ਦੇ ਉੱਪਰ ਲਾਈਵ ਹੁੰਦਾ ਰਹਿਣਾ। Facebook ਦੇ ਉੱਪਰ ਮੇਰਾ ਪੇਜ ਹੈ, ਅਗਰ ਤੁਸੀਂ ਫੋਲੋ ਨਹੀਂ ਕਰਿਆ ਹੋਇਆ ਉਹਨੂੰ ਫੋਲੋ ਕਰ ਲਓ, ਉਹਦੇ ਉੱਪਰ ਥੋੜ੍ਹਾ ਜਿਹਾ ਅਪਡੇਟ ਜ਼ਿਆਦਾ ਰਹਿੰਦਾ ਮੈਂ। ਫੇਸਬੁੱਕ 'ਤੇ ਉੱਪਰ ਹੈਗਾ old Ayurveda, O L D old Ayurveda, search ਕਰੋਗੇ ਆ ਜਾਊਗਾ, ਫੋਟੋ ਲੱਗੀ ਹੈ ਮੇਰੀ ਅਤੇ ਉੱਥੇ ਉਹਦੇ ਤੁਹਾਨੂੰ ਪਤਾ ਲੱਗ ਜਾਏਗਾ ਪੇਜ ਦੇ ਉੱਪਰ ਉਣੰਜਾ ਹਜ਼ਾਰ ਤੋਂ ਉੱਪਰ ਜਿਹੜੇ ਫੋਲੋਵਰ ਉੱਥੇ ਹੈਗੇ ਨੇ। ਸੋ ਅੱਜ ਦਾ ਵਿਸ਼ਾ ਤੁਸੀਂ ਦੇਖ ਹੀ ਲਿਆ ਹੋਣਾ, ਮੈਂ ਜਿਹੜਾ ਟਾਈਟਲ ਲਿਖਿਆ ਵੀ ਨੌਜਵਾਨਾਂ ਦੇ ਸਵਾਲ ਜਿਹੜੇ ਹੁੰਦੇ ਨੇ ਉਹ ਇਹ ਹੁੰਦੇ ਨੇ ਕਿ ਵੈਦ ਜੀ ਸਾਈਜ਼ ਅਸੀਂ ਵਧਾ ਸਕਦੇ ਹਾਂ ਜਾਂ ਨਹੀਂ ਵਧਾ ਸਕਦੇ। ਕਾਹਦੇ ਸਾਈਜ਼ ਦੀ ਮੈਂ ਗੱਲ ਕਰਦਾ ਤੁਸੀਂ ਸਮਝ ਗਏ ਹੋਣੇ ਹੋ। ਨੌਜਵਾਨਾਂ ਨੂੰ ਬੜੀ ਚਿੰਤਾ ਹੁੰਦੀ ਆ ਵੀ ਸਾਈਜ਼ ਨੂੰ ਲੈ ਕੇ ਵੀ ਪਤਾ ਨਹੀਂ ਸਾਡਾ ਕੀ ਬਣੂਗਾ, ਕਈਆਂ ਨੂੰ ਵਹਿਮ ਹੁੰਦਾ, ਕਈਆਂ ਨੂੰ ਹੁੰਦਾ। ਸੋ ਵੀ ਸਾਡਾ ਸਾਈਜ਼ ਜਿਹੜਾ ਬਹੁਤ ਘੱਟ ਹੈ, ਬਹੁਤੇ ਨੌਜਵਾਨਾਂ ਨੂੰ ਇਹ ਚਿੰਤਾ ਹੁੰਦੀ ਆ। ਕਈਆਂ ਨੂੰ ਸਾਈਜ਼ ਦਾ ਪ੍ਰੋਬਲਮ ਹੁੰਦੀ ਵੀ ਆ, ਕਈ ਵਾਰੀ ਨਹੀਂ ਵੀ ਹੁੰਦੀ ਪ੍ਰੋਬਲਮ, ਕਈ ਵਾਰੀ ਵਹਿਮ ਹੁੰਦਾ। ਸੋ ਮੈਂ ਦੱਸ ਦੇਵਾਂ ਤੁਹਾਨੂੰ, ਬਹੁਤ ਨੌਜਵਾਨ ਮੇਰੇ ਕੋਲ ਆਉਂਦੇ ਨੇ, ਮੈਂ ਉਹਨਾਂ ਨੂੰ ਗੁੰਮਰਾਹ ਹੋਣ ਤੋਂ ਬਚਾਉਣਾ। ਮੈਂ ਕਹਿੰਦਾ ਹੁੰਦਾ ਵੀ ਬਹੁਤੇ ਮਹਿੰਗੇ ਮੂੰਗੇ ਤੇਲ ਜਿਹੇ ਲੈ ਕੇ ਨਾ ਵਰਤਿਆ ਕਰੋ। ਕਈ ਵਾਰੀ ਬਹੁਤ ਮਹਿੰਗੇ ਮਹਿੰਗੇ ਤੇਲ ਮਿਲਦੇ ਨੇ, ਕੋਈ ਮੇਰੇ ਵਰਗੇ ਬਥੇਰਾ ਤੇਲ ਵੇਚਦੇ ਨੇ, ਕਈ ਕਹਿੰਦੇ ਨੇ ਜੀ ਇੰਨਾ ਹੋ ਜਾਊਗਾ ਜੀ, ਤੁਹਾਡਾ ਪੰਜ ਇੰਚ ਵੱਧ ਜੂ, ਤੁਹਾਡਾ ਦੋ ਇੰਚ ਵੱਧ ਜੂ, ਚਾਰ ਇੰਚ ਵੱਧ ਜੂ। ਸੋ ਮੈਂ ਤੁਹਾਨੂੰ ਇਹ ਵੀ ਨਹੀਂ ਕਹਿਣਾ ਚਾਹੁੰਦਾ ਵੀ ਨਹੀਂ ਵਧਣਾ, ਮੈਂ ਤੁਹਾਨੂੰ ਇਹ ਵੀ ਨਹੀਂ ਕਹਿਣਾ ਚਾਹੁੰਦਾ ਵੀ ਸੌ ਪਰਸੈਂਟ ਵੱਧ ਜੂਗਾ। ਦੇਖੋ ਗੱਲ ਇਹ ਵਿੱਚ ਵਿਚਾਲੇ ਹੀ ਆ, ਗੁੰਜਾਇਸ਼ ਹੋਵੇ। ਹੁਣ ਕਿਹੜੇ ਬੰਦੇ ਦੇ ਵਿੱਚ ਗੁੰਜਾਇਸ਼ ਹੈਗੀ ਆ, ਹਰੇਕ ਬਾਡੀ ਦਾ ਅਲੱਗ-ਅਲੱਗ ਹਿਸਾਬ ਆ, ਹਰੇਕ ਦੇ ਸਰੀਰ ਦਾ ਅਲੱਗ-ਅਲੱਗ ਹਿਸਾਬ ਆ। ਸੋ ਕਿਸੇ ਦੀ ਗੁੰਜਾਇਸ਼ ਹੁੰਦੀ ਵੀ ਆ ਵੀ ਉਨੀ ਇੱਕੀ ਕੋਈ ਫਰਕ ਪੈ ਜੇ, ਸਾਈਜ਼ ਵੱਧ ਜੇ, ਕਿਸੇ ਦੀ ਗੁੰਜਾਇਸ਼ ਨਹੀਂ ਵੀ ਹੁੰਦੀ, ਨਹੀਂ ਵੀ ਵੱਧ ਸਕਦਾ। ਅਗਰ ਕੁਛ ਕੋਸ਼ਿਸ਼ ਕਰਾਂਗੇ ਆਪਾਂ, ਅਗਰ ਮੈਂ ਦੱਸੂਗਾ ਤੁਹਾਨੂੰ ਘਰੇ ਤੁਸੀਂ ਕੀ ਕਰ ਸਕਦੇ ਹੋ, ਕੀ ਕੋਸ਼ਿਸ਼ ਕਰ ਸਕਦੇ ਹੋ। ਸੋ ਘਰੇ ਤੁਸੀਂ ਆਪਣੇ ਇੱਕ ਦੋ ਚੀਜ਼ਾਂ ਨਾਲ ਇਹਨੂੰ ਤੁਸੀਂ ਆਪਣਾ ਟਰਾਈ ਕਰ ਸਕਦੇ ਹੋ। ਦੋ ਤਿੰਨ ਮਹੀਨੇ ਇਹਦਾ ਤੁਸੀਂ ਪ੍ਰਯੋਗ ਕਰੋਗੇ ਤੇਲ ਦਾ, ਤਾਂ ਕਾਫੀ ਹੱਦ ਤੱਕ ਮੈਂ ਕਹੂੰਗਾ ਵੀ ਕੁਛ ਨਾ ਕੁਛ ਤੁਹਾਨੂੰ ਫਰਕ ਪੈ ਸਕਦਾ। ਸੋ ਪੈਣ ਨੂੰ ਤਾਂ ਐਵੇਂ ਨਹੀਂ ਪਤਾ ਦੋ ਇੰਚ ਹੋ ਜੇ, ਇੱਕ ਇੰਚ ਹੋਰ ਐਕਸਟਰਾ ਹੋ ਜੇ, ਦੋ ਇੰਚ ਵੱਧ ਜੇ, ਤਿੰਨ ਇੰਚ ਵੱਧ ਜੇ, ਪੈਣ ਨੂੰ ਨਾ ਪਵੇ। ਸੋ ਅਗਰ ਤੁਸੀਂ ਹਿੰਮਤ ਕਰ ਲਓਗੇ, ਜਾਂਦਾ ਕੁਛ ਨਹੀਂ ਹੈ ਨਾ, ਵੀ ਇਹ ਹਿੰਮਤ ਕਰਨੀ ਆ, ਕੋਸ਼ਿਸ਼ ਕਰਨੀ ਆ ਤਾਂ ਕਰ ਸਕਦੇ ਹਾਂ। ਅਤੇ ਇੰਨੀ ਕੁ ਬੇਨਤੀ ਆ ਵੀ ਇਹਦੇ ਉੱਪਰ ਇਹ ਨਾ ਜਾਇਓ ਵੀ ਮੈਂ ਕੋਈ ਗਰੰਟੀ ਦੇ ਰਿਹਾ ਵੀ ਹੋ ਜਾਊਗਾ ਸੌ ਪਰਸੈਂਟ, ਅਤੇ ਮੈਂ ਤੁਹਾਡਾ ਦਿਲ ਵੀ ਨਹੀਂ ਤੋੜਨਾ ਵੀ ਨਹੀਂ ਹੋਣਾ, ਹੈ ਨਾ। ਹੁਣ ਕਿਹਦਾ ਹੋ ਜਾਊਗਾ ਕਿਹਦਾ ਨਹੀਂ ਹੋ ਜਾਊਗਾ ਆਪਾਂ ਕੁਛ ਕਹਿ ਨਹੀਂ ਸਕਦੇ ਇਹਦੇ ਬਾਰੇ। ਸੋ ਕੋਸ਼ਿਸ਼ ਕਰੋਗੇ ਤਾਂ ਕੁਛ ਨਾ ਕੁਛ ਫਾਇਦਾ ਜ਼ਰੂਰ ਹੋਊਗਾ। ਹੁਣ ਜਿਵੇਂ ਆਪਾਂ ਕਈ ਵਾਰੀ ਦੇਖਦੇ ਹਾਂ ਕਿਸੇ ਨੂੰ ਪੈਰਾਲਾਈਜ਼ ਹੋ ਜਾਂਦਾ, ਕਿਸੇ ਦਾ ਕੋਈ ਅੰਗ ਖੜ੍ਹ ਜਾਂਦਾ, ਕੋਈ ਲੱਤ ਬਾਂਹ ਖੜ੍ਹ ਜਾਂਦੀ ਆ, ਆਪਾਂ ਕਹਿੰਦੇ ਹਾਂ ਵੀ ਤੇਲ ਦੀ, ਫਲਾਨੇ ਤੇਲ ਦੀ ਮਾਲਿਸ਼ ਕਰੋ ਜੀ, ਉਹਦੇ ਨਾਲ ਤੁਹਾਡਾ ਜਿਹੜਾ ਬਲੱਡ ਸਰਕੂਲੇਸ਼ਨ ਚੱਲ ਪਊਗਾ, ਨਸਾਂ ਨੇ ਜਿਹੜੀਆਂ ਕਮਜ਼ੋਰ ਹੋਈਆਂ ਉਹ ਥੋੜ੍ਹੀਆਂ ਦਰੁਸਤ ਹੋ ਜਾਣਗੀਆਂ, ਠੀਕ ਹੋ ਜਾਣਗੀਆਂ, ਅੰਗ ਪੈਰ ਚੱਲ ਪੈਣਗੇ ਮਾਲਿਸ਼ ਕਰੇ ਤੋਂ। ਹੁਣ ਉਸੇ ਤਰ੍ਹਾਂ ਉਹ ਅੰਗ ਦੀ ਗੱਲ ਕਰਦੇ ਹਾਂ, ਅਗਰ ਆਪਾਂ ਆਪਣਾ ਪੁਰਸ਼ਾਂ ਦੇ, ਮੁੰਡਿਆਂ ਦੀ ਅੰਗ ਦੀ ਗੱਲ ਕਰਦੇ ਹਾਂ ਆਪਾਂ, ਵੀ ਅਗਰ ਉਹਦੀਆਂ ਨਾੜਾਂ ਕਮਜ਼ੋਰ ਨੇ ਤਾਂ ਥੋੜ੍ਹੀ ਬਹੁਤੀ ਮਾਲਿਸ਼ ਕਰਾਂਗੇ ਤਾਂ ਜਿਹੜੀਆਂ ਨਾੜਾਂ ਕਮਜ਼ੋਰ ਨੇ ਉਹ ਠੀਕ ਹੋ ਜਾਣਗੀਆਂ, ਉਹਦੇ ਵਿੱਚ ਬਲੱਡ ਸਰਕੂਲੇਸ਼ਨ ਚੰਗਾ ਹੋਊਗਾ। ਜਦੋਂ ਬਲੱਡ ਫਲੋ ਵਧੀਆ ਹੋਊਗਾ ਤਾਂ ਉੱਥੇ ਜਿਹੜਾ ਅਕੜਾਅ ਇਰੈਕਸ਼ਨ ਉਹ ਜ਼ਿਆਦਾ ਵਧੀਆ ਆਊਗਾ। ਅਕੜਾਅ ਜਦੋਂ ਵਧੀਆ ਆਊਗਾ ਤਾਂ ਉੱਥੇ ਫੁਲਾਵਟ ਮਹਿਸੂਸ ਹੋਊਗੀ, ਤੁਹਾਨੂੰ ਲੱਗੂਗਾ ਬਹੁਤ ਵਧੀਆ ਫੁੱਲ ਗਿਆ, ਮੋਟਾਪਾ ਮੋਟਾ ਹੋ ਗਿਆ ਜ਼ਿਆਦਾ। ਸੋ ਜਦੋਂ ਉੱਥੇ ਇਰੈਕਸ਼ਨ ਆਊਗਾ ਤਾਂ ਥੋੜ੍ਹਾ ਬਹੁਤਾ ਸਾਈਜ਼ ਵੀ ਤੁਹਾਨੂੰ ਲੱਗੂਗਾ ਆਪਾਂ ਨੂੰ ਵੀ ਹਾਂ ਥੋੜ੍ਹਾ ਜਿਹਾ ਵੱਡਾ ਲੱਗਦਾ ਪਹਿਲਾਂ ਨਾਲੋਂ। ਸੋ ਅਗਰ ਥੋੜ੍ਹੀ ਬਹੁਤੀ ਹਲਕੀ ਹਲਕੀ ਮਤਲਬ ਮਸਾਜ ਕਰਨੀ ਹੁੰਦੀ ਹੈ, ਬਹੁਤਾ ਜ਼ਿਆਦਾ ਨਹੀਂ। ਮਤਲਬ ਜੇ ਸਪੋਜ਼ ਕਰੋ ਇੱਦਾਂ ਤਾਂ ਤੁਹਾਡੀ ਹਲਕੀ ਹਲਕੀ ਇੱਦਾਂ ਤੁਸੀਂ ਮਾਲਿਸ਼ ਕਰਨੀ ਹੈ। ਮਾਲਿਸ਼ ਵੀ ਬਸ ਇੱਕ ਅੱਧੇ ਮਿੰਟ ਵਾਸਤੇ ਬਹੁਤ ਆ, ਬਹੁਤਾ ਲੰਬਾ ਟਾਈਮ ਮਾਲਿਸ਼ ਨਹੀਂ ਕਰਨੀ। ਤੇਲ ਵੀ ਤੁਹਾਨੂੰ ਦੱਸ ਦੇਣਾ ਕਿਹੜਾ ਤੁਸੀਂ ਤੇਲ ਲੈ ਕੇ ਬਾਜ਼ਾਰ 'ਚੋਂ ਵਰਤਣਾ। ਸੋ ਜਿਸ ਦਿਨ ਤੁਸੀਂ ਆਪਣੇ ਸਾਥੀ ਕੋਲ ਜਾਣਾ, ਮਤਲਬ ਕਿ ਜਿਸ ਦਿਨ ਤੁਹਾਡਾ ਪ੍ਰੋਗਰਾਮ ਆ, ਹੁਣ ਬਾਹਲਾ ਮੈਂ ਸਪਸ਼ਟ ਨਹੀਂ ਬੋਲੂੰਗਾ, ਜਿਸ ਦਿਨ ਤੁਹਾਡਾ ਪ੍ਰੋਗਰਾਮ ਆ ਉਸ ਦਿਨ ਤੁਸੀਂ ਤੇਲ ਨਾ ਵਰਤੋ ਜਾਂ ਉਹਨੂੰ ਧੋ ਲਓ, ਸਾਫ਼ ਕਰ ਲਓ, ਠੀਕ ਹੈ ਜੀ। ਇਹ ਥੋੜ੍ਹੇ ਜਿਹੇ ਜਿਹੜੇ ਹੈਗੇ ਨੇ ਸਾਵਧਾਨੀਆਂ ਵਰਤਣੀਆਂ ਨੇ, ਕਿਉਂਕਿ ਆਪਣੇ ਦੂਸਰੇ ਨੂੰ, ਲੇਡੀਜ਼ ਨੂੰ ਕਈ ਵਾਰੀ ਸਮੱਸਿਆ ਹੋ ਜਾਂਦੀ ਹੈ ਤੇਲ ਨਾਲ, ਕਈ ਵਾਰੀ ਗਰਮੈਸ਼ ਕੋਈ ਇਨਫੈਕਸ਼ਨ ਹੋ ਜਾਂਦੀ ਹੈ। ਸੋ ਤੁਸੀਂ ਪੇਜ ਨੂੰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਤੁਸੀਂ ਕਿੰਨੇ ਕੁ ਟਾਈਮ ਤੋਂ ਜੁੜੇ ਹੋਏ ਹੋ ਆਪਣੇ ਚੈਨਲ ਨਾਲ, ਉਹ ਵੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖੋ। ਅਗਰ ਤੁਹਾਨੂੰ ਮੇਰੀ ਆਵਾਜ਼ ਵਧੀਆ ਆ ਰਹੀ ਹੈ ਤਾਂ ਆਵਾਜ਼ ਤੁਸੀਂ ਲਿਖ ਦਿਓ ਵੀ ਓਕੇ ਹੈ। ਅਤੇ ਬਾਕੀ ਕਿੰਨੇ ਟਾਈਮ ਤੋਂ ਤੁਸੀਂ ਜੁੜੇ ਹੋਏ ਹੋ ਆਪਣੇ ਇਹਦੇ ਨਾਲ, YouTube ਨਾਲ, ਉਹ ਵੀ ਜ਼ਰੂਰ ਤੁਸੀਂ ਕਮੈਂਟ ਦੇ ਵਿੱਚ ਲਿਖਿਓ। ਅਤੇ ਕਮੈਂਟ ਮੇਰੇ ਕੋਲ ਵੈਸੇ ਸ਼ੋਅ ਨਹੀਂ ਹੋ ਰਹੇ ਜ਼ਿਆਦਾ, ਕਮੈਂਟ ਕਿਤੇ ਬੰਦ ਨਾ ਹੋਏ ਪਏ ਹੋਣ। ਸੋ ਅਗਰ ਮੇਰੀ ਆਵਾਜ਼ ਆ ਰਹੀ ਹੈ ਤੁਸੀਂ ਤਾਂ ਵੀ ਦੱਸ ਦਿਓ। ਹਾਂਜੀ, ਬਲਜੀਤ ਸਿੰਘ ਜੀ ਲਿਖਦੇ ਨੇ ਓਕੇ। ਕਿਹੜੇ ਜ਼ਿਲ੍ਹੇ ਤੋਂ ਤੁਸੀਂ ਬਿਲੋਂਗ ਕਰਦੇ ਹੋ ਇਹ ਵੀ ਲਿਖਿਓ। ਤੁਸੀਂ ਮੇਰੇ ਨਾਲੇ ਤੁਸੀਂ ਉਹਦੇ ਉੱਪਰ ਜੁੜੇ ਹੋਏ ਹੋ ਆਪਣਾ ਫੇਸਬੁੱਕ ਦੇ ਉੱਪਰ, ਇਹ ਵੀ ਦੱਸਿਓ ਯੈਸ ਜਾਂ ਨੋ। ਫੇਸਬੁੱਕ 'ਤੇ ਜੁੜੇ ਹੋ, ਯੈਸ ਜਾਂ ਨੋ ਇਹ ਲਿਖ ਦਿਓ। ਸੋ ਫੇਸਬੁੱਕ ਦੇ ਉੱਪਰ ਪੇਜ ਹੈ ਆਪਣਾ OLD Ayurveda, ਉੱਥੇ ਜਾ ਕੇ ਮੇਰੀ ਫੋਟੋਆਂ ਲੱਗੀਆਂ ਨੇ ਜਾਂ ਵੀਡੀਓ ਤੁਸੀਂ ਦੇਖੋਗੇ ਪਤਾ ਲੱਗ ਜਾਊਗਾ, ਉਹਨੂੰ ਫੋਲੋ ਕਰ ਲਿਓ। ਫੇਸਬੁੱਕ ਦੇ ਉੱਪਰ ਥੋੜ੍ਹਾ ਜਿਹਾ ਅਪਡੇਟ ਮੈਂ ਜ਼ਿਆਦਾ ਰਹਿਣਾ ਅੱਜ ਕੱਲ੍ਹ, ਠੀਕ ਹੈ ਜੀ। ਜੈਸ ਬਲਜੀਤ ਸਿੰਘ ਜੀ ਫੇਸਬੁੱਕ 'ਤੇ ਵੀ ਜੁੜੇ ਹੋਏ ਨੇ ਆਪਣੇ। ਅਤੇ ਕਿੱਥੋਂ ਬਿਲੋਂਗ ਕਰਦੇ ਹੋ, ਧੰਨਵਾਦ ਤੁਹਾਡਾ। ਅਤੇ ਕਿੰਨੇ ਟਾਈਮ ਦੇ ਤੁਸੀਂ ਜੁੜੇ ਹੋਏ ਹੋ ਆਪਣੇ YouTube ਦੇ ਨਾਲ, ਇਹਦਾ ਮਤਲਬ ਤੁਸੀਂ ਵੀਡੀਓ ਵੂਡੀਓ ਦੇਖਦੇ ਰਹਿੰਦੇ ਹੋਵੋਗੇ ਨਾ। ਅਤੇ ਧੰਨਵਾਦ ਆ ਸਾਰਿਆਂ ਦਾ ਤੁਹਾਡਾ। ਸੋ ਹੁਣ ਮੈਂ ਦੱਸ ਦੇਵਾਂ ਤੇਲ। ਸੋ ਤੇਲ ਤੁਹਾਨੂੰ ਦੱਸਣ ਲੱਗਿਆ, ਅਤੇ ਤੇਲ ਦਾ ਨਾਮ ਹੈਗਾ ਜੀ ਸ਼੍ਰੀ ਗੋਪਾਲ ਤੇਲ, ਤਵਾ ਮੰਡੀ ਤੋਂ। ਠੀਕ ਹੈ ਜੀ, ਤਵਾ ਮੰਡੀ ਵਾਲਿਆਂ ਦਾ ਤੁਹਾਡਾ ਬਲਜੀਤ ਸਿੰਘ ਜੀ ਦਾ ਧੰਨਵਾਦ। ਸੁਖਦੇਵ ਸਿੰਘ ਸਿੱਧੂ ਜੀ ਲਿਖਦੇ ਨੇ, ਸੁਖਦੇਵ ਸਿੱਧੂ ਜੀ ਕਹਿੰਦੇ ਬਾਈ ਜੀ ਦੰਦਾਂ ਨੂੰ ਕੀੜਾ ਲੱਗਿਆ ਹੋਵੇ। ਦੇਖੋ, ਦੰਦਾਂ ਨੂੰ ਕੀੜਾ ਲੱਗਿਆ ਹੋਵੇ, ਇਹਦਾ ਬਹੁਤ ਵਧੀਆ ਹੱਲ ਆ। ਕੀ ਕਰਨਾ ਤੁਸੀਂ, ਹਫ਼ਤੇ ਦੇ ਵਿੱਚ ਦੋ ਤਿੰਨ ਵਾਰੀ, ਸਿਰਫ ਦੋ ਤਿੰਨ ਵਾਰੀ, ਹਰ ਰੋਜ਼ ਕਰਨ ਦੀ ਲੋੜ ਨਹੀਂ। ਨਮਕ ਲੈਣਾ, ਨਮਕ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਮਿਲਾ ਲੈਣਾ। ਨਮਕ ਲਓ, ਨਮਕ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਮਿਲਾ ਲਓ, ਨਮਕ ਨੂੰ ਗਿੱਲਾ ਕਰ ਲਓ ਅਤੇ ਉਹਦੇ ਵਿੱਚ ਮਿਲਾ ਲਓ ਦੋ ਤਿੰਨ ਚੁਟਕੀਆਂ ਫਟਕੜੀ ਦੀਆਂ, ਪੀਸੀ ਹੋਈ ਫਟਕੜੀ ਦੀਆਂ, ਜਾਂ ਤੁਸੀਂ ਫਟਕੜੀ ਖਿੱਲ ਕਰ ਲਓ, ਫਟਕੜੀ ਖਿੱਲ ਕਰਕੇ ਉਹਦਾ ਪਾਊਡਰ ਕਰਕੇ ਵਿੱਚ ਪਾ ਲਓ। ਥੋੜ੍ਹਾ ਜਿਹਾ ਨਮਕ, ਸੇਂਧਾ ਨਮਕ ਲੈ ਲਓ, ਚਾਹੇ ਜਿਹੜਾ ਘਰੇ ਨਮਕ ਆ ਉਹ ਲੈ ਲਓ, ਵੀ ਥੋੜ੍ਹਾ ਜਿਹਾ ਉਹਨੂੰ ਸਰ੍ਹੋਂ ਦੇ ਤੇਲ ਨਾਲ ਗਿੱਲਾ ਕਰ ਲਓ, ਉਹਨੂੰ ਦੰਦਾਂ ਦੇ ਉੱਪਰ ਚੰਗੀ ਤਰ੍ਹਾਂ ਮਲਣਾ ਅਤੇ ਮਲ ਕੇ ਥੋੜ੍ਹਾ ਜਿਹਾ ਫਿਰ ਮੂੰਹ 'ਚ ਪਾਣੀ ਪਾ ਕੇ, ਮਲਣ ਤੋਂ ਬਾਅਦ ਥੋੜ੍ਹਾ ਜਿਹਾ ਮੂੰਹ 'ਚ ਪਾਣੀ ਪਾ ਕੇ ਕੁਛ ਟਾਈਮ ਮੂੰਹ 'ਚ ਰੱਖੋ ਉਹਨੂੰ, ਫਿਰ ਕੁਰਲੀ ਕਰ ਲਓ ਅਤੇ ਰਾਤ ਨੂੰ ਸੌਣ ਲੱਗੇ ਤੁਸੀਂ ਕਰ ਸਕਦੇ ਹੋ। ਸਰ੍ਹੋਂ ਦੇ ਤੇਲ ਦੇ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ, ਥੋੜ੍ਹੀ ਜਿਹੀ ਫਟਕੜੀ ਖਿੱਲ ਮਿਲਾ ਕੇ, ਖਿੱਲ ਕਰੀ ਹੋਈ ਫਟਕੜੀ ਦਾ ਪਾਊਡਰ ਕਰਕੇ ਦੰਦਾਂ 'ਤੇ ਮਲੋਗੇ ਅਤੇ ਇਹਦੀ ਕੁਰਲੀ ਕਰੋਗੇ ਰਾਤ ਨੂੰ ਪੈਣ ਲੱਗੇ, ਬਹੁਤ ਵਧੀਆ ਲਾਭ ਮਿਲੂਗਾ। ਦੰਦਾਂ ਦਾ ਕੀੜਾ ਸਹੀ ਹੋ ਜੂ। ਦੰਦਾਂ ਦੀ ਕੋਈ ਵੀ ਪ੍ਰੋਬਲਮ ਆ, ਜਾਂ ਪਾਇਰੀਆ, ਜਾਂ ਦੰਦਾਂ 'ਚੋਂ ਖੂਨ ਨਿਕਲਦਾ, ਤੱਤਾ ਠੰਡਾ ਲੱਗਦਾ ਅਤੇ ਮਸੂੜੇ ਫੁੱਲੇ ਹੋਏ ਨੇ, ਸਾਰਿਆਂ 'ਚ ਫਾਇਦਾ ਹੋਊਗਾ। ਇਹ ਹੋ ਗਿਆ ਦੰਦਾਂ ਦਾ ਕੰਮ। ਅਤੇ ਹੁਣ ਆਪਾਂ ਗੱਲ ਕਰੀਏ ਲੰਬਾਈ ਮੋਟਾਈ ਵਾਲੀ। ਤੇਲ ਹੈਗਾ ਜੀ ਸ਼੍ਰੀ ਗੋਪਾਲ ਤੇਲ। ਸ਼੍ਰੀ ਗੋਪਾਲ ਤੇਲ ਲੈ ਕੇ ਤੁਸੀਂ ਵਰਤ ਸਕਦੇ ਹੋ। ਸੋ ਸ਼੍ਰੀ ਗੋਪਾਲ ਤੇਲ ਕਿਸੇ ਵੀ ਕੰਪਨੀ ਦਾ ਲੈ ਲਓ, ਡਾਬਰ, ਵੈਦਨਾਥ ਦਾ, ਬਹੁਤ ਕੰਪਨੀਆਂ ਦਾ ਆਉਂਦਾ। ਸੋ ਮੈਂ ਦੱਸਤਾ ਵੀ ਹਲਕੀ ਹਲਕੀ ਮਾਲਿਸ਼ ਕਰਨੀ ਆ। ਮਾਲਿਸ਼ ਕਰੋਗੇ, ਰੱਬ ਤੁਹਾਡਾ ਭਲਾ ਕਰੂ। ਸੋ ਪਤਾ ਨਹੀਂ ਕਿੰਨਾ ਸਾਈਜ਼ ਹੋ ਜੇ, ਹੈ ਨਾ, ਕਿਤੇ ਵੀ ਨਾ ਫੀਲਿੰਗ ਚੱਕ ਲਓ ਵੀ ਕਿਤੇ ਨਿਗਰੋ ਜਿਹੜੇ ਹੁੰਦੇ ਨੇ ਕਾਲੇ ਕਾਲੇ ਅਤੇ ਜ਼ਿਆਦਾ ਹੀ ਕਿਤੇ ਵੀ ਤੁਹਾਡੀ ਫੀਲਿੰਗ ਐਡਵਾਂਸ ਹੋ ਜੇ ਵੀ ਕਿਤੇ ਨਿਗਰੋ ਵਾਂਗੂ, ਨਿਗਰੋਆਂ ਵਾਂਗੂ ਵੀ ਜ਼ਿਆਦਾ ਹੀ ਕਿਤੇ ਕੰਮ ਵਧੀਆ ਹੋ ਜੂ ਸਾਡਾ। ਸੋ ਨੀਗਰੋਆਂ ਦਾ ਮੈਂ ਦੱਸਦਾ ਹੁੰਦਾ ਵੀ ਜਿਹੜਾ ਸਰੀਰ ਸਰੀਰ ਦਾ ਅਤੇ ਦੇਸ਼ ਦੇ ਦਾ ਹਰੇਕ ਏਰੀਏ ਦਾ ਫਰਕ ਹੁੰਦਾ। ਜਿਹੜੇ ਨੀਗਰੋ ਨੇ ਉਹਨਾਂ ਦਾ ਖਾਣ ਪਾਣ ਕਹਿ ਲਓ ਜਾਂ ਉਹਨਾਂ ਦਾ ਲਾਈਫ ਸਟਾਈਲ ਕਹਿ ਲਓ ਕਿੱਦਾਂ ਦਾ ਹੋਊਗਾ ਨਾ, ਉਸ ਹਿਸਾਬ ਨਾਲ ਉਹਨਾਂ ਦਾ ਸਾਈਜ਼ ਦਾ ਫਰਕ ਹੁੰਦਾ। ਕਈ ਵਾਰੀ ਨੌਜਵਾਨ ਨੀਗਰੋਆਂ ਦੀਆਂ ਕਿਤੇ ਫੋਟੋਆਂ ਦੇਖ ਲੈਂਦੇ ਨੇ ਜਾਂ ਕੋਈ ਵੀਡੀਓ ਦੇਖ ਲੈਂਦੇ ਨੇ ਇੱਧਰ ਉੱਧਰ ਦੀ, ਸੋ ਨੌਜਵਾਨਾਂ ਦੇ ਮਨ ਦੇ ਵਿੱਚ ਇਹ ਕਹਾਣੀ ਆ ਜਾਂਦੀ ਹੈ ਵੀ ਉਵੇਂ ਹੋਣਾ ਚਾਹੀਦਾ ਸਾਡਾ ਤਾਂ। ਦੇਖੋ, ਇੱਕ ਹੋਰ ਗੱਲ ਸਪਸ਼ਟ ਕਰਾਂ ਮੈਂ, ਲੇਡੀਜ਼ ਨੂੰ ਸਾਈਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਫਰਕ ਪੈਂਦਾ ਤੁਹਾਡੇ ਜਿਹੜਾ ਅਕੜਾਪਣ ਆ, ਤੁਹਾਡਾ ਇਰੈਕਸ਼ਨ ਆ, ਤੁਹਾਡੀ ਜਿਹੜੀ ਟਾਈਟਨੈਸ ਆ, ਹਾਰਡ ਕਿੰਨਾ ਕੁ ਜ਼ਿਆਦਾ ਹੁੰਦਾ। ਉਹ ਚਾਹੇ ਤੁਸੀਂ ਚਾਰ ਇੰਚ ਆ, ਚਾਹੇ ਪੰਜ ਇੰਚ ਆ, ਚਾਹੇ ਅੱਠ ਇੰਚ ਆ, ਅਕੜਾਅ ਵਧੀਆ ਹੋਣਾ ਚਾਹੀਦਾ, ਉਹਦੇ ਨਾਲ ਹੀ ਤਸੱਲੀ ਹੁੰਦੀ ਆ। ਸੋ ਆਪਾਂ ਕਹਿ ਦਈਏ ਵੀ ਲੰਬਾਈ ਨਾਲ, ਲੰਬਾਈ ਨਾਲ ਕੁਛ ਨਹੀਂ ਹੁੰਦਾ। ਲੰਬਾਈ ਨਾਲ ਤਾਂ ਤੁਸੀਂ ਕਿਸੇ ਦਾ ਪੇਟ ਦਰਦ ਹੀ ਕਰੋਗੇ, ਹੋਰ ਕੁਛ ਨਹੀਂ ਕਰ ਸਕਦੇ। ਠੀਕ ਹੈ ਜੀ। ਜਿਹੜਾ ਅਸਲ ਜਿਹੜੀ ਚੀਜ਼ ਦਾ ਲੇਡੀਜ਼ ਨੂੰ ਆਨੰਦ ਆਉਂਦਾ ਜਿੱਥੋਂ, ਕਿਉਂਕਿ ਉਹ ਜਿਹੜੀ ਉਹ ਪਾਰਟ ਆ ਉਹ ਅੰਦਰ ਕਿਤੇ ਨਹੀਂ ਹੁੰਦਾ, ਉਹ ਉੱਪਰਲੇ ਪਾਸੇ ਹੀ ਹੁੰਦਾ, ਬਾਹਰਲੇ ਪਾਸੇ। ਜਿਵੇਂ ਮੈਂ ਕਹਿ ਲਾਂ ਵੀ ਅਗਰ ਤੁਸੀਂ ਲਗਾ ਲਓ ਇੱਥੇ ਉੱਪਰਲੇ ਪਾਸੇ ਇੱਥੇ ਥੋੜ੍ਹਾ ਪਾਰਟ ਹੁੰਦਾ, ਕਹਿ ਲਓ ਵੀ ਤੁਹਾਨੂੰ ਥੋੜ੍ਹਾ ਜਿਹਾ ਐਗਜਾਮਪਲ ਦੇ ਰਿਹਾ। ਸੋ ਸਾਰਾ ਕੁਛ ਅਗਰ ਉੱਥੇ ਟੱਚ ਹੋਊਗਾ, ਉੱਥੇ ਰਗੜ ਪੈਣੀ ਹੈ, ਤਾਂ ਉੱਥੋਂ ਹੀ ਸਾਰਾ ਕੁਛ ਜਿਹੜਾ ਹੈਗਾ ਔਰਗੈਜ਼ਮ ਹੁੰਦਾ। ਸੋ ਤੁਸੀਂ ਆਪਣਾ ਕਈ ਵਾਰੀ ਨੌਜਵਾਨਾਂ ਨੂੰ ਨਹੀਂ ਪਤਾ ਹੁੰਦਾ, ਨਵੀਂ ਨਵੀਂ ਸ਼ਾਦੀ ਹੋਈ ਹੁੰਦੀ ਹੈ ਜਾਂ ਕੁਛ ਵੀ ਲਗਾ ਲਓ, ਅਤੇ ਉਹਨਾਂ ਨੂੰ ਹੁੰਦਾ ਪਤਾ ਨਹੀਂ ਵੀ ਅੰਦਰ ਕੋਈ ਲੰਬਾਈ ਜ਼ਿਆਦਾ ਹੋਊਗੀ, ਪਤਾ ਨਹੀਂ ਜ਼ਿਆਦਾ ਆਨੰਦ ਆਊਗਾ ਲੇਡੀਜ਼ ਨੂੰ। ਇੱਦਾਂ ਦੀ ਕੋਈ ਗੱਲ ਨਹੀਂ। ਸੋ ਬਾਕੀ ਤੁਹਾਡੀਆਂ ਗੱਲਾਂ ਬਾਤਾਂ ਨੇ, ਤੁਹਾਡਾ ਰੋਮੈਂਸ ਕਿੱਦਾਂ ਦਾ ਤੁਸੀਂ ਕਰਦੇ ਹੋ, ਫੋਰ ਪਲੇ ਕਿੱਦਾਂ ਦਾ ਕਰਦੇ ਹੋ, ਉਹ ਗੱਲਾਂ ਮੈਟਰ ਕਰਦੀਆਂ ਨੇ ਜ਼ਿਆਦਾ। ਠੀਕ ਹੈ ਜੀ, ਬਹੁਤਾ ਸਾਈਜ਼ ਸੂਈਜ਼ ਨਾਲ ਨਹੀਂ ਫਰਕ ਪੈਂਦਾ ਹੁੰਦਾ। ਸੋ ਤੁਸੀਂ ਕਿੰਨੇ ਕੁ ਰੋਮਾਂਟਿਕ ਹੋ, ਕਿੰਨੀਆਂ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਉਹ ਚੀਜ਼ਾਂ ਬਹੁਤ ਜ਼ਰੂਰੀ ਨੇ ਇਹਦੇ ਵਿੱਚ ਸ਼ਾਮਲ ਹੋਣੀਆਂ। ਹਰੇਕ ਸਮਾਗਮ ਦੇ ਵਿੱਚ ਉਹ ਚੀਜ਼ਾਂ ਸ਼ਾਮਲ ਹੋਣੀਆਂ ਬਹੁਤ ਜ਼ਰੂਰੀ ਨੇ। ਉਹ ਚੀਜ਼ਾਂ ਦੇ ਉੱਪਰ ਅੱਧਾ ਘੰਟਾ ਘੰਟਾ ਲਾਇਆ ਜਾਵੇ ਤਾਂ ਬਿਹਤਰ ਹੈ, ਉਹ ਤੋਂ ਬਿਨਾਂ ਕੋਈ ਫਾਇਦਾ ਨਹੀਂ। ਠੀਕ ਹੈ ਜੀ। ਫੋਰ ਪਲੇ ਕਹਿ ਲਈਏ ਆਪਾਂ, ਜਿਹੜਾ ਪਹਿਲਾਂ ਵਾਲਾ ਸਮਾਂ ਹੁੰਦਾ ਵੀ ਗੱਲਾਂ ਬਾਤਾਂ ਕਹਿ ਲਓ ਜਾਂ ਹੋਰ ਚੀਜ਼ਾਂ ਨੇ ਬਹੁਤ ਤਰ੍ਹਾਂ ਦੀਆਂ ਨਾ, ਉਹ ਜ਼ਰੂਰੀ ਨੇ ਹੋਣੀਆਂ। ਜਿਵੇਂ ਕਹਿ ਲਓ ਗੋਰਿਆਂ ਵਾਲਾ ਕੰਮ, ਅੰਗਰੇਜ਼ਾਂ ਵਾਲਾ ਕੰਮ, ਪਤਾ ਹੀ ਹੁੰਦਾ ਤੁਹਾਨੂੰ। ਉਹ ਸਾਰੀਆਂ ਚੀਜ਼ਾਂ ਅਗਰ ਤੁਸੀਂ ਪਹਿਲਾਂ ਉਹ ਚੀਜ਼ਾਂ 'ਤੇ ਸਮਾਂ ਲਗਾਓਗੇ ਤਾਂ ਬਿਹਤਰ ਹੈ, ਤਾਂ ਬਹੁਤ ਵਧੀਆ ਜਿਹੜਾ ਰਹੂਗਾ ਸਾਰਾ ਸਿਸਟਮ। ਸੋ ਬਾਕੀ ਇਸ ਤੋਂ ਇਲਾਵਾ ਹੁੰਦਾ ਵੀ ਇਕੱਲਾ ਇਹੀ ਨਹੀਂ ਵੀ ਇਕੱਲਾ ਇਹੀ ਸਾਰਾ ਕੁਛ ਹੁੰਦਾ ਲੇਡੀਜ਼ ਵਾਸਤੇ, ਤੁਹਾਡੇ ਜੀਵਨ ਸਾਥੀ ਵਾਸਤੇ। ਸੋ ਉਹਨੂੰ ਤੁਹਾਡਾ ਪਿਆਰ, ਤੁਹਾਡੇ ਵੱਲੋਂ ਸਤਿਕਾਰ, ਤੁਹਾਡੇ ਵੱਲੋਂ ਉਹਦੀ ਕੇਅਰ, ਤੁਹਾਡੇ ਵੱਲੋਂ ਬਾਹਰ ਅੰਦਰ ਆਊਟਿੰਗ, ਜਿਵੇਂ ਕਹਿ ਲਈਏ ਕਿਤੇ ਬਾਹਰ ਅੰਦਰ ਜਾਣਾ, ਘੁਮਾਉਣਾ ਫਿਰਾਉਣਾ, ਗੱਲਾਂ ਬਾਤਾਂ ਕਿੱਦਾਂ ਦੀਆਂ ਨੇ ਤੁਹਾਡੀਆਂ, ਉਹ ਸਾਰਾ ਮੈਟਰ ਕਰਦਾ। ਇਕੱਲਾ ਇਹੀ ਚੀਜ਼ ਮੈਟਰ ਨਹੀਂ, ਇਹੀ ਇਕੱਲਾ ਇਹੀ ਚੀਜ਼ ਵਾਸਤੇ ਨਹੀਂ ਇਹ ਰਿਸ਼ਤਾ ਹੁੰਦਾ ਨਾ। ਸੋ ਰੂਹਾਂ ਦੇ ਰਿਸ਼ਤੇ ਹੁੰਦੇ ਨੇ ਜਿਵੇਂ ਕਹਿ ਲਓ। ਮਤਲਬ ਮੈਂ ਨੌਜਵਾਨਾਂ ਨੂੰ ਕੱਢਦਾ ਹੁੰਦਾ ਕਈ ਸਮੱਸਿਆਵਾਂ ਤੋਂ, ਅਵੇਅਰ ਕਰਦਾ ਹੁੰਦਾ। ਕਈ ਮੁੰਡੇ ਨੇ ਬਾਹਰਲੇ ਕੰਟਰੀਆਂ 'ਚ ਬੈਠੇ ਨੇ ਜਾਂ ਇੱਥੇ ਨੇ ਇੰਡੀਆ 'ਚ। ਸੋ ਕਈ ਨੌਜਵਾਨ ਗੁੰਮਰਾਹ ਜਿਹੇ ਹੋ ਜਾਂਦੇ ਨੇ, ਡਰ ਜਾਂਦੇ ਨੇ, ਘਬਰਾ ਜਾਂਦੇ ਨੇ, ਕਈ ਆਪਣੇ ਆਪ ਨੂੰ ਕਮਜ਼ੋਰ ਸਮਝੀ ਜਾਣਗੇ, ਕਈ ਕੰਧਾਂ 'ਤੇ ਪੜ੍ਹ ਪੜ੍ਹ ਕੇ ਕਮਜ਼ੋਰ ਸਮਝੀ ਜਾਣਗੇ ਆਪਣੇ ਆਪ ਨੂੰ, ਐਵੇਂ ਸੋਚੀ ਜਾਣਗੇ ਵੀ ਸਾਨੂੰ ਕਮਜ਼ੋਰੀ ਹੋ ਗਈ ਜੀ। ਕਈ ਲਿਖਿਆ ਹੁੰਦਾ ਕੰਧਾਂ 'ਤੇ ਨਾ, ਸ਼ਾਦੀ ਸੇ ਘਬਰਾਹਟ ਫਲਾਣਾ ਧਮਕਾ, ਅਖਬਾਰਾਂ ਦੇ ਵਿੱਚ ਐਡ ਆਉਂਦੀਆਂ ਨੇ। ਉਹਨੂੰ ਦੇਖ ਕੇ ਬੜੇ ਨੌਜਵਾਨਾਂ ਦੇ ਮਨ ਦੇ ਉੱਪਰ ਅਸਰ ਹੁੰਦਾ। ਮਤਲਬ ਮੈਂ ਤਾਂ ਕਹਿਣਾ ਹੁੰਦਾ ਵੀ ਸਾਈਕੋਲੋਜੀਕਲੀ ਜਿਹੜਾ ਸਿਸਟਮ ਆ ਸਾਰਾ, ਇਹ ਤੁਹਾਡੇ ਦਿਮਾਗ ਦੇ ਉੱਪਰ, ਤੁਹਾਡੀ ਸੋਚ ਦੇ ਉੱਪਰ ਡਿਪੈਂਡ ਕਰਦਾ। ਸਰੀਰਕ ਸਮੱਸਿਆ ਬਹੁਤ ਘੱਟ ਹੁੰਦੀ ਹੈ, ਸਾਈਕੋਲੋਜੀਕਲੀ ਜ਼ਿਆਦਾ ਹੁੰਦੀ ਆ। ਸੋ ਇਸ ਕਰਕੇ ਨੀਂਦ ਨੂੰਦ ਪੂਰੀ ਲਿਆ ਕਰੋ। ਇੱਦਾਂ ਦੀਆਂ ਸਮੱਸਿਆਵਾਂ ਜੇ ਲੱਗਦੀਆਂ ਨੇ ਕੋਈ, ਸਟਰੈਸ ਨਾ ਲਓ, ਟੈਨਸ਼ਨ ਨਾ ਲਓ ਜ਼ਿਆਦਾ, ਆਪਣੀ ਖੁਰਾਕ ਵਧੀਆ ਰੱਖੋ। ਸੋ ਸਾਰਾ ਸਮੇਂ ਸਿਰ ਵਧੀਆ ਰਹਿੰਦਾ ਅਤੇ ਖੁਰਾਕ ਚੰਗੀ ਖਾਓਗੇ, ਨੀਂਦ ਪੂਰੀ ਲਓਗੇ, ਕੋਈ ਸਟਰੈਸ ਟੈਨਸ਼ਨ ਨਹੀਂ ਲਓਗੇ, ਇਹ ਚੀਜ਼ਾਂ ਠੀਕ ਰਹਿੰਦੀਆਂ ਨੇ। ਸੋ ਬਾਕੀ ਫਿਰ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦਾ ਰਹੂੰਗਾ, ਮੈਂ ਵੀਡੀਓ ਪਾਉਂਦਾ ਰਹਿਣਾ ਹੁੰਦਾ ਮੈਂ, ਸ਼ੇਅਰ ਸ਼ੁਰੂ ਕਰ ਦਿਆ ਕਰੋ ਅਤੇ YouTube ਨੂੰ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ। ਅਤੇ ਬਾਕੀ ਲਾਈਵ ਹੁੰਦਾ ਰਹੂੰਗਾ ਮੈਂ, ਅਤੇ ਫੇਸਬੁੱਕ 'ਤੇ ਵੀ ਤੁਸੀਂ ਜੁੜੇ ਹੋਏ ਹੋ, ਸਭ ਦਾ ਧੰਨਵਾਦ। ਅਤੇ ਹੋਰ ਵੀਡੀਓ ਲੈ ਕੇ ਫਿਰ ਜਲਦੀ ਹਾਜ਼ਰ ਹੋਊਂਗਾ, ਲਾਈਵ ਵੀ ਜਲਦੀ ਹੋਊਂਗਾ। ਲਾਈਵ ਹਫ਼ਤੇ 'ਚ ਇੱਕ ਦੋ ਵਾਰੀ ਹੋ ਜਾ ਕਰੀਏ, ਠੀਕ ਰਹੂਗਾ, ਦੱਸਿਓ ਕਮੈਂਟ ਕਰਕੇ ਵੀ ਲਾਈਵ ਹੋ ਜਾ ਕਰੀਏ। ਸੋ ਪੇਜ ਦੇ ਉੱਪਰ ਇਹ 'ਤੇ ਫੇ YouTube ਦੇ ਉੱਪਰ ਮਤਲਬ ਕਿ ਵੀਡੀਓ ਥੋੜ੍ਹੀਆਂ ਜਿਹੀਆਂ ਚੱਲ ਨਹੀਂ ਰਹੀਆਂ ਜ਼ਿਆਦਾ, ਮਤਲਬ ਪਤਾ ਨਹੀਂ ਵੀਡੀਓ ਘੱਟ ਪਾ ਰਿਹਾ ਮੈਂ ਜਾਂ ਕੀ ਚੱਕਰ ਪਿਆ ਹੋਇਆ, ਸਮਝ ਨਹੀਂ ਆ ਰਹੀ। ਸੋ ਮੇਰਾ ਖਿਆਲ ਰਿਕਮੈਂਡ ਘੱਟ ਹੁੰਦੀਆਂ ਨੇ ਜਾਂ ਵਾਇਰਲ ਘੱਟ ਹੁੰਦੀਆਂ ਨੇ, ਵਿਊ ਘੱਟ ਆਉਂਦੇ ਨੇ। ਅਤੇ ਫੇਸਬੁੱਕ ਦੇ ਉੱਪਰ ਬੜੇ ਸੋਹਣੇ ਕਈ ਵਿਊ ਮਿਲੀਅਨਾਂ 'ਚ ਚਲੇ ਜਾਂਦੇ ਆ, ਕਈ ਕਈ ਲੱਖ ਵਿਊ ਹੋ ਜਾਂਦੇ ਨੇ। ਅਤੇ YouTube 'ਤੇ ਵੀ ਉਮੀਦ ਆ ਵੀ ਛੇਤੀ ਆਪਣਾ ਜਿਹੜਾ ਸਹੀ ਹੋ ਜਾਊਗਾ ਇਹ, ਇਹਦੇ ਉੱਪਰ ਵਿਊ ਵਧੀਆ ਆਉਣ ਲੱਗ ਜਾਣਗੇ। ਸੋ ਫੇਸਬੁੱਕ ਵਾਲਿਆਂ ਨੂੰ, ਸੋਰੀ YouTube ਵਾਲਿਆਂ ਨੂੰ ਬੇਨਤੀ ਆ ਵੀ ਆਪਣੀ ਵੀਡੀਓ ਦੇ ਵਿਊ ਵਗੈਰਾ ਲਿਆਇਆ ਕਰੋ, ਰਿਕਮੈਂਡ ਕਰਿਆ ਕਰੋ ਆਪਣੇ ਨੂੰ ਵੀਡੀਓ ਨੂੰ। ਅਤੇ ਦਿਓ ਆਗਿਆ ਫਿਰ ਸਾਰਿਆਂ ਨੂੰ, ਬਾਕੀ ਪਿਆਰ ਸਤਿਕਾਰ ਅਤੇ ਗੁੱਡ ਨਾਈਟ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।